ਦਿੜ੍ਹਬਾ ਤੋਂ ਆ ਰਹੀ ਹੈ ਇਸ ਸਮੇਂ ਮਦਭਾਗੀ ਖਬਰ, ਜਿੱਥੇ ਤੇਜ਼ ਰਫ਼ਤਾਰ ਇੱਕ ਟਿੱਪਰ ਨੇ ਫੇਰ ਕੀਤਾ ਭਿਆਨਕ ਸੜਕ ਹਾਦਸਾ। ਦਿੜ੍ਹਬਾ ਦੇ ਪਾਤੜਾਂ ਰੋਡ ਤੇ ਇੱਕ ਮੋਟਰਸਾਈਕਲ ਸਵਾਰ ਨੂੰ ਮਾਰੀ ਭਿਆਨਕ ਟੱਕਰ, ਟਾਇਰ ਨੀਚੇ ਕੁਚਲ ਦਿੱਤਾ ਮੋਟਰਸਾਈਕਲ। ਹਾਦਸਾ ਇੰਨਾ ਭਿਆਨਕ ਸੀ ਕਿ ਮੋਟਰਸਾਈਕਲ ਬਿਲਕੁਲ ਹੀ ਖਤਮ ਕਰ ਦਿੱਤਾ ਅਤੇ ਨੌਜਵਾਨ ਦੀਆਂ ਲੱਤਾਂ ਤੇ ਟਿੱਪਰ ਚੜ ਗਿਆ। ਨੌਜਵਾਨ ਦੇ ਬੁਰੀ ਤਰ੍ਹਾਂ ਨਾਲ ਸੱਟਾਂ ਵੱਜੀਆਂ, ਜੋ ਕਿ ਰਾਹਗੀਰਾਂ ਦੀ ਮਦਦ ਦੇ ਨਾਲ ਉਸ ਨੂੰ ਸੰਗਰੂਰ ਹਸਪਤਾਲ ਵਿਖੇ ਪਹੁੰਚਾਇਆ ਗਿਆ। ਇਸ ਮੌਕੇ ਤੇ ਸਥਾਨਕ ਲੋਕਾਂ ਨੇ ਟਿੱਪਰ ਚਾਲਕ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਮੌਕੇ ਤੇ ਕੋਈ ਵੀ ਪੁਲਿਸ ਅਧਿਕਾਰੀ ਨਹੀਂ ਪਹੁੰਚਿਆ ਤੇ ਟਿੱਪਰ ਚਾਲਕ ਮੌਕੇ ਤੋਂ ਭੱਜ ਗਿਆ। ਪ੍ਰਸ਼ਾਸਨ ਨੂੰ ਜ਼ਰੂਰਤ ਹੈ ਕਿ ਸਮਾਂ ਰਹਿੰਦੇ ਹੀ ਅਜਿਹੇ ਲੋਕਾਂ ਖਿਲਾਫ ਸਖਤ ਕਾਰਵਾਈ ਕਰਕੇ ਨਕੇਲ ਕੱਸੀ ਜਾਵੇ, ਨਹੀਂ ਤਾਂ ਹਰ ਦਿਨ ਕੀੜੇ ਮਕੌੜਿਆਂ ਵਾਂਗ ਲੋਕਾਂ ਨੂੰ ਕੁਚਲਿਆ ਜਾ ਰਿਹਾ ਹੈ। ਇਹ ਟਿੱਪਰ ਵਾਲੇ ਬਹੁਤ ਤੇਜ਼ ਚਲਾਉਂਦੇ ਹਨ, ਜਿਸ ਦੇ ਕਾਰਨ ਇੱਕ ਅੱਜ ਵੱਡਾ ਹਾਦਸਾ ਵਾਪਰ ਗਿਆ।
ਜਸਪ੍ਰੀਤ ਸਿੰਘ ਆ ਵੀਰੇ।
ਵੀਰੇ, ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਨ ਹੋਇਆ, ਕਿਵੇਂ ਹੋਇਆ?
ਇਹ ਗੱਡੀ ਦਾ ਫੇਟ ਵੱਜੀ ਵਿੱਚ, ਲੱਤ ਬੰਦੇ ਦੀ ਕੱਟ ਗਈ ਵਿਚਾਰੇ ਦੀ।
ਇਹ ਕਾਹਤੇ ਸੀ ਇਹ ਬੰਦਾ ਇਹ?
ਇਹ ਮੋਟਰਸਾਈਕਲ ਤੇ ਭਰਾ।
ਅੱਛਾ, ਦੂਜਾ ਗੱਡੀ ਵਾਲਾ ਕੀ?
ਉਹ ਡੈਂਪਰ ਤੀ ਵੱਡਾ।
ਟਿੱਪਰ?
ਹਾਂ।
ਇਹ ਕੀ ਲੋਡ ਲੂਡ ਹੈ ਟਿੱਪਰ ਚ ਕੁਛ?
ਲੋਡ ਹੈਗਾ ਸ਼ਾਇਦ ਇਹਦੇ ਵਿੱਚ ਹੀ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ ਬਾਈ?
ਖਾਸਾ ਨੁਕਸਾਨ ਹੋ ਗਿਆ ਜੀ, ਮੋਟਰਸਾਈਕਲ ਹੀ ਫੁੱਟ ਗਿਆ ਵਿਚਾਰਾ ਸਾਰਾ ਕੁਝ ਤੇ ਲੱਤ ਵੀ ਕੱਟ ਗਈ ਵਿਚਾਰੇ ਦੀ।
ਕਿੱਥੇ ਲੈ ਗਏ ਨੇ ਬਾਈ ਹੁਣ?
ਹੁਣ ਸੰਗਰੂਰ ਲੈ ਗਏ ਨੇ।
ਕਿੱਥੇ ਦਾ ਦੱਸ ਰਹੇ ਨੇ ਮੁੰਡਾ ਇਹ?
ਇਹ ਗਾਮੜੀ ਛੰਨਾ ਦਾ ਜੀ।
ਰਾਮਪੁਰ ਗੁੱਜਰਾਂ ਦਾ ਜੀ। ਕੀ ਨਾਮ ਹੈ ਜੀ?
ਮਹਿੰਦਰ ਸਿੰਘ ਹੈ ਜੀ।
ਮਹਿੰਦਰ ਜੀ, ਇਹ ਕਿਵੇਂ ਹੋਇਆ ਐਕਸੀਡੈਂਟ ਇਹ?
ਇਹ ਇਧਰੋਂ ਆ ਰਿਹਾ ਜੀ, ਟਰੱਕ ਆ ਰਿਹਾ ਸੀ ਦਿੜ੍ਹਬੇ ਕੰਨੀਓ ਜੀ, ਇਹ ਉੱਪਰ ਦੀ ਲੰਘ ਗਿਆ ਜੀ ਟਰੱਕ ਇਹਦੇ।
ਇਹ ਟਿੱਪਰ ਦੀ ਆ?
ਹਾਂ ਜੀ, ਟਿੱਪਰ।
ਇਹ ਟਿੱਪਰ ਕਾਹਦਾ ਲੋਡ ਹੈਗਾ ਸਿਰ?
ਹਾਂ ਜੀ, ਭਰਿਆ ਹੋਇਆ ਜੀ, ਐ ਨਹੀਂ ਪਤਾ ਕੀ ਹੈ ਉਹਦੇ ਚ।
ਇਹ ਮੁੰਡਾ ਕਿੱਥੇ ਦਾ ਦੱਸਿਆ ਜਾ ਰਿਹਾ?
ਇਹ ਰਾਮਪੁਰ ਗੁੱਜਰਾਂ ਦਾ ਜੀ।
ਕਿੰਨਾ ਕੁ ਨੁਕਸਾਨ ਮੁੰਡੇ ਦਾ ਹੋਇਆ?
ਨੁਕਸਾਨ ਜੀ ਮੁੰਡੇ ਦਾ ਤਾਂ ਸਾਰੀ ਹੈ ਜੀ, ਲੱਤ ਤਾਂ ਇਹਦੀ ਬਚਦੀ ਹੀ ਨਹੀਂ ਹੈਗੀ, ਚੂਰਾ ਚੂਰਾ ਹੋ ਰਹੀ ਹੈ।
ਕਿੱਥੇ ਲੈ ਗਏ ਨੇ ਜੀ ਹੁਣ?
ਹੁਣ ਸੰਗਰੂਰ ਲੈ ਗਏ ਨੇ ਜੀ ਇੱਥੋਂ ਤੱਕ ਕਹਿ ਕੇ।
ਕਿੰਨੀ ਕੁ ਉਮਰ ਆ ਮੁੰਡੇ ਦੀ?
ਉਮਰ ਇਹਦੀ ਛੱਬੀ ਸਤਾਈ ਹੋਣੀ ਜੀ, ਪੱਚੀ ਛੱਬੀ ਬਸ।
ਕੋਈ ਪਤਾ ਲੱਗਿਆ ਮੁੰਡਾ ਕਿੱਥੇ ਜਾ ਰਿਹਾ ਸੀ ਜਾਂ ਕੀ ਕੰਮ ਕਰਦਾ ਮੁੰਡਾ?
ਨਾ ਜੀ, ਆਪਾਂ ਤਾਂ ਦਿੜ੍ਹਬੇ ਤੋਂ ਆ ਰਹੇ ਸੀ, ਮੈਨੂੰ ਪਤਾ ਨਹੀਂ ਹੈਗਾ ਮੈਂ।
ਇਹ ਜਿਹੜੇ ਟਿੱਪਰਾਂ ਵਾਲੇ ਨੇਗੇ, ਜ਼ਮੀਨ ਦੇਖਦੇ ਹਰ ਆਏ ਦਿਨ ਲੋਕਾਂ ਨੂੰ ਇਹ ਕੀੜੇ ਮਕੌੜੇ ਵਾਂਗ ਕੁਚਲ ਰਹੇ ਨੇ, ਕਿਵੇਂ ਦੇਖਦੇ ਹੋ?
ਹੋਰ ਜੀ, ਫਿਰ ਇਹਨਾਂ ਦਾ ਤਾਂ ਦੇਖ ਕੇ ਤਾਂ ਚਲਾਉਂਦੇ ਨਹੀਂ ਜੀ।
ਕੀ ਲੱਗਦਾ ਕਾਰਵਾਈ ਇਹਨਾਂ ਖਿਲਾਫ ਹੋਣੀ ਚਾਹੀਦੀ ਹੈ ਕੋਈ?
ਹੋਣੀ ਚਾਹੀਦੀ ਹੈ ਜੀ ਬਣਦੀ ਕਾਰਵਾਈ।
ਪੁਲਿਸ ਕੋਈ ਪਹੁੰਚੀ ਹੋਰੇ?
ਨਾ ਜੀ।
ਨਹੀਂ ਆਈ ਜੀ, ਘੰਟਾ ਹੋ ਗਿਆ ਜੀ ਕੰਮ ਹੋਏ ਨੂੰ।
ਨਾਮ ਹੈ ਵੀਰੇ?
ਜਗਵੀਰ ਸਿੰਘ ਜੀ।
ਬਾਈ, ਜਿਹੜਾ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੋਗੇ?
ਬਹੁਤ ਮਾੜਾ ਹੋਇਆ ਜੀ ਤੇ ਪੁਲਿਸ ਪ੍ਰਸ਼ਾਸਨ ਨਹੀਂ ਆਇਆ। ਪਹਿਲਾਂ ਐਂਬੂਲੈਂਸ ਘੰਟਾ ਲੇਟ ਆਈ ਹੈ ਜੀ, ਡੇਢ ਘੰਟਾ ਐਕਸੀਡੈਂਟ ਨੂੰ ਹੋ ਗਿਆ, ਹਜੇ ਤੱਕ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਆਇਆ।
ਕੋਈ ਮੁਲਾਜ਼ਮ
ਡੈਂਪਰੋ ਨਾ ਜੀ, ਲੋਕਾਂ ਦੀ ਮਦਦ ਨਾਲ ਡੈਂਪਰ ਵਾਲਾ ਬੰਦਾ ਭੱਜਦਾ ਸੀ ਜੀ, ਉਹ ਰੋ- ਰੋਕਿਆ ਲੋਕਾਂ ਨੇ। ਪੁਲਿਸ ਪ੍ਰਸ਼ਾਸਨ ਕੁਛ ਵੀ ਨਹੀਂ ਆਇਆ ਜੀ, ਕੋਈ ਵੀ ਪ੍ਰਸ਼ਾਸਨ ਨਹੀਂ ਆਇਆ ਉਰੇ।
ਕੋਈ ਐਸਐਚਓ ਕੋਈ ਹੋਰ ਕੋਈ ਨਹੀਂ? ਬਾਈ ਜੀ, ਹਾਲਾਤ ਕਿਵੇਂ ਦੇਖਦੇ ਹੋ?
ਬਹੁਤ ਮਾੜੇ ਨੇ ਜੀ।
ਜਿਵੇਂ ਹੁਣ ਬੰਦਾ
ਰੋਜ਼ ਦੀ ਰੋਜ਼ ਹੋ ਰਹੇ ਨੇ ਜੀ ਤੇ ਕੋਈ ਪਰਵਾਹ ਹੀ ਨਹੀਂ ਇਹਨਾਂ ਨੂੰ। ਇਹ ਮੇਰੇ ਹਿਸਾਬ ਨਾਲ ਜੀ ਉਹ ਖਾਦ ਲੱਦੀ ਹੋਈ ਹੈ ਇਹਦੀ ਖੰਡੇਬਾਦ ਤੋਂ, ਉਹ ਨਹੀਂ ਜੀ।
ਇਹ ਟਿੱਪਰ ਹੈ ਇਹ?
ਟੈਂਪਰ ਹੈ ਜੀ।
ਟਿੱਪਰ ਵਾਲੇ ਜਿਹੜੇ ਜ਼ਮੀਨ ਦੇਖਦੇ
ਜਮੀ ਨਹੀਂ ਦੇਖ ਰਹੇ ਜੀ, ਜਮੀ ਇੰਨੀ ਬਾ ਉਹਦੀ ਲੱਤ ਜਮੀ ਚੂਰੋ ਚੂਰ ਹੋ ਗਈ ਜੀ, ਦੇਖਿਆ ਨਹੀਂ ਯਾਰ ਇਹਦੀ ਬੰਦਾ।
ਬਾਈ, ਕਿੱਥੇ ਜੇ ਹੋਇਆ ਇਹ?
ਇਹ ਆ ਉਰੇ ਹੋਇਆ ਜੀ, ਆਪਣਾ ਖੜਿਆਲ ਵਾਲੇ ਕੱਟ ਤੇ ਜੀ। ਮੋਟਰਸਾਈਕਲ ਜਮੀ ਆ ਚੂਰੋ ਚੂਰ ਹੋ ਗਿਆ ਜੀ, ਉੱਤੋਂ ਹੀ ਲੰਘਾਤਾ, ਜਮੀ ਪਰਵਾਹ ਹੀ ਨਹੀਂ ਮੰਨੀ ਜੀ। ਅੰਨੇ ਬਾਅਦ ਚੱਲ ਰਿਹਾ ਸੀ।